ਮੈਂ ਤਾਂ ਚਾਚਾ ਗੱਲ ਕਰਦਾ ਹੁੰਦਾ ਘਰਾਂ ਹੈ ਵੀ ਬੰਦਾ ਬਚ ਕਿਵੇਂ ਜਾਵੇ ਕੰਮ।
ਹਾਂ ਹਾਂ, ਕੰਮ ਤੇ ਕੋਈ ਵੀ ਆ।
ਹਾਂ, ਮੈਨੂੰ ਨਹੀਂ ਲੱਗਦਾ ਵੀ ਕੋਈ ਸਾਲਾ ਦਿਨ ਐਸਾ ਆਉਂਦਾ ਹੋਊਗਾ, ਦੀਵਾਲੀ ਵਾਲੇ ਦਿਨ ਵੀ ਦੇਖ ਲੈ ਕੰਮ ਪੂਰੇ ਹੁੰਦੇ ਆ, ਜੀਰੀ 'ਚ ਫਸੇ ਵੀ ਹੁੰਦੇ ਆ।
ਦੀਵਾਲੀ ਵਾਲੇ ਦਿਨ ਨਾਲੇ ਵੀ ਆਪਾਂ ਨੇ ਪੰਦਰਾਂ ਦਿਨ ਪਹਿਲਾਂ ਆਫਰ ਦਈ ਸੀ ਵੀ ਦੀਵਾਲੀ ਵਾਲੇ ਦਿਨ ਆਪਾਂ ਨੇ ਛੁੱਟੀ ਓ ਕਰਨੀ।
ਛੁੱਟੀ ਕਰਨੀ ਆ ਹਨਾ।
ਫੇਰ ਵੀ ਗੁਰਦੁਆਰੇ ਵਾਲਾ ਕਿੱਲਾ ਬੀਜ ਕੇ ਫੇਰ ਆਏ ਆ।
ਹਾਂ, ਫੇਰ ਆਏ ਆ। ਤੇ ਲਓ ਜੀ, ਅੱਜ ਥੈਲਿਆਂ ਦੀ ਧੁਆਈ ਚੱਲ ਰਹੀ ਹੈ ਕਿਉਂਕਿ ਥੋੜਾ ਜਿਹਾ ਸਮਾਂ ਮਿਲ ਗਿਆ ਅੱਜ, ਤੇ ਸੋਚਿਆ ਵੀ ਥੋੜਾ ਜਿਹਾ ਨਾਲ ਤਾਂ ਥੈਲੇ ਕੰਟਰੋਲ ਹੋ ਜਾਣਗੇ ਹਨਾ, ਜਿੰਨੇ ਕ ਆਪਣੇ ਨਹੀਂ ਫਿਰ ਇਹ ਕ- ਖੰਡਾਰਾ ਬਹੁਤਾ ਪੈ ਜਾਂਦਾ, ਫਿਰ ਇਕੱਠੇ ਹੋਏ ਵੇ ਫਿਰ ਨਾ ਰੁਲੀ ਜਾਂਦੇ ਆ ਘਰਾਂ ਕਦੇ ਕਿਤੇ।
ਹੂੰ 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 ਤੇ ਇਕੱਠੇ ਜ਼ਿਆਦਾ ਇਕੱਠੇ ਹੋ ਗਏ ਫਿਰ ਔਖਾ ਹੋ ਜਾਂਦਾ। ਤਕਰੀਬਨ ਆਪਾਂ ਪਤਾ ਕੀ ਗੱਲ ਹੁੰਦੀ ਆ, ਜਦ ਆਪਾਂ ਰੇਹ ਨੂੰ ਪਾ ਕੇ ਆਉਂਦੇ ਆ ਨਾ, ਕਈ ਵਾਰੀ ਦੇਖ ਲਾ ਆਪਾਂ ਕਿੰਨੀਆਂ ਲਾਈਟਾਂ ਮਾਰ ਜਾਂਦੇ ਜੇ ਆਪਾਂ ਰੇਹ ਪਾਉਂਦੇ ਹੁੰਦੇ ਆ ਹੈ, ਫਿਰ ਉਹ ਜਦ ਟਾਈਮ ਨਹੀਂ ਮਿਲਦਾ, ਜੇ ਟਾਈਮ ਜਦ ਮਿਲ ਜਾਵੇ ਮਤਲਬ ਦਸ ਦਸ ਥੈਲੇ ਵੀਹ ਵੀਹ ਥੈਲੇ ਜਿਹਦੇ ਧੋ ਹੋ ਜਾਵੇ ਉਹ ਵੀ ਠੀਕ ਹੈ।
ਹਾਂ, ਅੱਛਾ ਇੱਕ ਦੇਖ ਲੈ, ਜ਼ਿਮੀਂਦਾਰਾਂ ਦੀਆਂ ਸਾਰੀ ਉਮਰ ਪੱਲੀਆਂ ਵੀ ਨਹੀਂ ਪੂਰੀਆਂ ਹੁੰਦੀਆਂ, ਨਾ ਲੋਹਾ ਪੂਰਾ ਹੋਵੇ ਨਾ ਹੋਣ ਪੱਲੀਆਂ ਪੂਰੀਆਂ ਲਾਲੀ।
ਨਾ ਲੋਹਾ ਪੂਰਾ ਹੁੰਦਾ ਹੈ।
ਓ ਵਾਹਿਗੁਰੂ ਸੱਚਾ ਪਾਤਸ਼ਾਹ।
ਪੜਦਾ ਕੀਰਤਨ ਸੋਹਲਾ
ਲੈ ਵੀ ਗੋਗੀ ਉਹਨਾਂ ਨੂੰ ਆਪ ਨੂੰ
ਕਹੀ ਜਾਂਦੇ ਆ ਲੋਕ ਪੇ ਮਾਸੀ ਦੇ ਪਿੰਡ ਆ ਕੇ ਕੰਮ ਨਹੀਂ ਕਰਦੇ, ਆ ਦੇਖ ਲੱਗ ਕਰੇ ਕਰਦਾ।
ਨਾ ਉਹ ਉਹ ਕਹੇ ਜਿਹੜਾ ਤੂੰ ਪਹਿਲਾਂ ਕਹਿ ਦਿੱਤਾ ਤੂੰ ਉਹਨੂੰ ਕਹਿ ਇੱਕ ਵਾਰੀ।
ਪੂਰਾ ਪੌਣੇ ਦੋ ਸੌ ਥੈਲਾ ਧੋ ਕੇ ਉੱਠੇ ਆ, ਪੂਰਾ ਪੌਣੇ ਦੋ ਸੌ ਥੈਲਾ ਥੈਲੇ ਥੈਲਾ ਕਰਤਾ, ਇੱਧਰ ਵੀ ਥੈਲੇ ਥੈਲਾ ਕਰਤਾ, ਉਧਰ ਨੂੰ ਵੀ ਥੈਲੇ ਥੈਲਾ ਕਰਤਾ।
ਲੈ ਬਾਈ ਥੈਲਾ ਹੀ ਥੈਲਾ ਕਰਤਾ। ਇਹ ਤਾਂ ਉਹ ਗੱਲ ਹੋਈ, ਆਪਣੇ ਪੀਲਾ ਫਰਸ਼ ਬਣ ਗਿਆ ਦੇਖ।
ਹਾਂ, ਇਹ ਸ਼ਾਮ ਨੂੰ ਬੁੱਗੇ ਇਕੱਠੇ ਵੀ ਕਰਨੇ ਆ, ਇਹ ਐਨ ਬੰਡਲ ਬਣਾ ਕੇ ਨਾ ਪੰਜਾਹ ਪੰਜਾਹ ਥੈਲਿਆਂ ਦੇ
ਹਾਂ
ਹੁਣ ਚਾਹ ਫੜ ਚਾਹ ਫੜ ਲਿਆ ਪੜਤਾ ਕੀਰਤਨ ਸੋਹਲਾ।
ਆਪਣੇ ਪੂਰਾ ਪੂਰਾ ਹੋ ਹਾਂ,
ਦੇ ਦੇ, ਆਕੜਿਆ ਵਾ ਦੇਖ ਕਿਵੇਂ ਆਉਂਦਾ ਦੇਖ।
ਤੂੰ ਬਹਿ ਤੂੰ ਬਹਿ ਜਾਂਦਾ।
ਆਕੜ ਦਾ ਫਿਰ ਆਇਆ ਉੱਥੇ ਤੂੰ ਤੂੰ ਬਹਿ ਜਾਂਦਾ ਉੱਥੇ ਠੰਡੇ ਪਾਣੀ 'ਚ।
ਹਾਂ, ਉਹ ਤਾਂ ਥੋੜਾ ਗਰਮ ਪਾਣੀ ਪਵਾ ਲਿਆ ਪ੍ਰਧਾਨ ਨੂੰ।
ਹੋ
ਕਿਸੇ ਨੇ ਕਿਹਾ ਤਾਂ ਠੰਡੇ ਪਾਣੀ ਚ ਗੀਜ਼ਰ ਦੋ ਲੱਗੇ ਵੇ ਆ ਘਰਾਂ,
ਜਾਂ ਤੂੰ ਨੱਠ ਲਿਆ
ਚੱਲ ਹੱਥ ਸੁਥਰੇ।
ਤੱਤੀਆ ਪਾਥੀਆਂ ਵਾਲਾ।
ਤੇ ਬਾਕੀ ਹੁਣ ਸਪਰੇਅ ਦੀ ਤਿਆਰੀ ਹੋ ਗਈ, ਉਧਰ ਗੋਗੀ ਭਰਿਆ ਪੰਪ ਉਹ।
ਤੇ ਗੀਜ਼ਰੇ ਚੱਲਦਾ ਹੁਣ ਸਾਰੀ ਰਾਤ।
ਬਸ ਠੀਕ ਆ, ਹੁਣ ਸਪਰੇਅ ਨੂੰ ਚੱਲਦੇ ਆ, ਦਵਾਈ ਆਉਣੇ ਵਾਲੀ ਹੈ।
ਦਵਾਈ ਦਵਾਈ ਪਾਤੀ ਨਾ ਜਿਹੜੀ ਪਈ ਤੀ
ਉਹ ਦਵਾਈ ਅੱਜ ਵੀ ਦਵਾਈ ਕਰਕੇ ਵੈਡਿੰਗ ਚ। ਚਲ ਆ ਵਧੀਆ ਅੰਬਲਾ ਮਾਰ ਲਿਆ ਹਨਾ ਲਾਲੀ, ਟਾਈਮ ਹੈਗਾ ਤਾਂ ਆਪਣੇ ਕੋਲ ਉਨੇ ਟਾਈਮ ਤਾਂ ਆਪਾਂ
ਪਈ ਹੈ ਉਹ ਨਹੀਂ ਤੀ।
ਲੈ ਲਿਆਈਏ ਤੇ ਚਾਹ ਦੇ ਤੇ ਤਿੰਨ ਚਾਰ ਗਲਾਸ ਭਰ।
ਜਾਂ ਫਿਰ ਚਾਹ ਭਰ ਲਿਆ ਇੱਥੇ ਇੱਥੇ ਬੈਠ ਕੇ ਧੁੱਪ ਜੀ ਚਾਹ ਪੀਨੇ ਆਪਾਂ।
ਚਾਹ ਲਿਆਓ, ਪਕੌੜੀਆਂ ਮੈਂ ਲਿਆਇਆ, ਪਕੌੜੀਆਂ ਮੈਂ ਲਿਆਇਆ ਪੈਕਟ ਆ ਦੇਖ। ਇਹ ਹੈਗਾ ਕ੍ਰਿਪਸ ਕ੍ਰਿਪਸੀ ਨਮਕੀਨ ਕ੍ਰਿਸਪੀ।
ਬਸ ਇੱਕ ਨਾਲ ਤਾਂ ਨਹੀਂ ਸਰਦਾ, ਫਿਰ ਤਾਂ ਲੜਾਈ ਹੋਊਗੀ।
ਲੜਾਈ ਕਿਆ ਹੋਣੀ ਆ, ਬਸ ਮੈਂ ਖਾ ਲੂੰਗਾ, ਤੁਸੀਂ ਦੇਖੀ ਜਾਇਓ।
ਨਾ ਖਾਈਏ ਨਾ ਖਾਣ ਦਈਏ, ਤੈਨੂੰ ਨਾਲੇ ਪਤਾ ਸਾਡਾ ਕਿ ਨਹੀਂ ਲਾਲੀ। ਤੇ ਚਲੋ ਜੀ, ਹੋ ਗਈ ਬਈ ਜਵਾਨੋ ਤਿਆਰੀ? ਯੈਸ ਸਰ ਕਹਿਣਾ ਚਾਚਾ ਜਿਆਦਾ ਮੈਂ ਕਹੂੰਗਾ, ਹੋ ਗਈ ਤਿਆਰੀ?
Yes sir.
ਹਾਂ, ਹੋ ਗਈ ਤਿਆਰੀ।
ਬਹੁਤ ਉਹ ਹੈ ਲੰਗੀ ਲਾਮੀ ਹੈ ਹੈ
ਲੱਗਿਆ ਵਾ ਬੰਦਾ। ਠੀਕ ਹੈ, ਤੇ ਅੱਜ ਦਵਾਈ ਕਿਹੜੀ ਕਿਹੜੀ ਪਾ ਰਹੇ ਆ? ਇੱਕ ਤਾਂ ਪਾਈ ਹੈ ਐਕਸਲ, ਫੇਰ
ਉਹ ਰੱਖਣੀ ਆ ਨਹੀਂ।
ਰੱਖ ਲੈਂਦੇ ਆ, ਉਹ ਫੜਾ ਪਹਿਲਾਂ ਬੋਤਲ।
ਰਿਪੀਟ ਕਰੀ ਹੈ, ਤੇ ਆ ਵੀ ਐਕਸਲ ਦੀ ਪਈ ਆ। ਆਹ ਕਿਹੜੀ ਹੈ?
ਸਨਕੋਰ
ਅੱਛਾ, ਸਨਕੋਰ ਮੈਟਰੀ ਸਟਾਰ। ਸਨਕੋਰ ਕਿੰਨੀ ਕਿੰਨੀ ਪਾਈ ਹੈ? ਸਨਕੋਰ ਕਿੰਨੇ ਕਿੱਲਿਆਂ ਦਾ ਮਾਲ ਪਾ ਲਿਆ?
ਵੀਹ ਵੀਹ ਗ੍ਰਾਮ ਇਹ ਆਪਾਂ ਨੇ ਰਲਾਇਆ ਦਸ ਕਿੱਲਿਆਂ ਦਾ, ਚਾਹੇ ਅੱਠ ਚ ਹੋ ਜਾਵੇ, ਚਾਹੇ ਨੌ ਚ ਹੋ ਜਾਵੇ, ਚਾਹੇ ਦਸ ਚ ਹੋ ਜਾਵੇ।
ਨੌ ਚ ਹੋ ਜਾਵੇ। ਤੇ ਹਵਾ ਬਹੁਤ ਚੱਲ ਰਹੀ ਹੈ, ਤੁਸੀਂ ਸਫੈਦੇ ਦੇਖ ਲਓ ਵੀ ਕਿਵੇਂ ਮਤਲਬ ਟੇਢੇ ਜਿਹੇ ਹੋਏ ਆ, ਉਹਦੇ ਚੱਕਰਾਂ ਕਰਕੇ ਆ ਬੂਮ ਫੇਰ ਕੱਸ ਲਿਆ, ਕਿਉਂਕਿ ਗੰਨ ਨਾਲ ਨਹੀਂ ਤਾਂ ਆ ਰਿਹਾ ਲੋਟ, ਹਵਾ ਸਾਰਾ ਦਿਨ ਹੀ ਫੁੱਲ ਇਦਾਂ ਹੀ ਚੱਲਦੀ ਹੈ। ਤੇ ਤਾਂ ਕਰਕੇ ਹੁਣ ਅਸੀਂ ਮਤਲਬ ਬੂਮ ਕੱਸਿਆ ਵੀ ਚੱਲ ਬੂਮ ਨਾਲ ਇੰਨਾ ਕਿਹਾ ਵੀ ਦਵਾਈ ਉਡੂਗੀ ਘੱਟ, ਫੁੱਲ ਭਰ ਲਿਆ, ਅੱਠ ਨੌ ਕਿੱਲੇ ਨਿਕਲਣਗੇ, ਕਿਉਂਕਿ ਇਹਦੇ ਚ ਪਾਣੀ ਥੋੜਾ ਜਿਹਾ ਵੱਧ ਲੱਗ ਜਾਂਦਾ। ਅੱਠ ਨਿਕਲ ਜਾਣ, ਸੱਤ ਨਿਕਲ ਜਾਣ, ਜਿੰਨੇ ਨਿਕਲ ਗਏ ਉਨੇ ਬਹੁਤ ਹੈ। ਸੋਲਾਂ ਸਤਾਰਾਂ ਸੌ ਸੋਲਾਂ ਸੌ ਤਾਂ ਮਤਲਬ ਇੱਥੇ ਤੱਕ ਪਾਣੀ ਪੈ ਜਾਂਦਾ, ਤਾਂ ਉੱਪਰ ਤੱਕ ਹੋਰ ਆਪਣੇ ਕੋਲ ਆਪਸ਼ਨ ਪਈ ਹੁੰਦੀ ਹੈ। ਹੁਣ ਸੋਲਾਂ ਸੌ ਲੀਟਰ ਤੇ ਪਾਣੀ ਆ ਗਿਆ, ਜਾਣੀ ਪੈ ਇਹਦੇ ਚ ਸਤਾਰਾਂ ਸੌ ਅਠਾਰਾਂ ਸੌ ਲੀਟਰ ਜਾਂਦਾ ਪਾਣੀ। ਦਵਾਈ ਦਵਾਈ ਰਲ ਗਈ ਸਾਰੀ ਤੇ ਹੁਣ ਚੱਲਦੇ ਆ ਮੋਟਰ ਤੇ, ਬਾਕੀ ਦਿਖਾਉਂਦੇ ਆ। ਅੱਜ ਚਾਚਾ ਹੀ ਨਹੀਂ, ਜੱਸਾ ਚਾਚਾ ਨਹੀਂ ਹੈਗਾ, ਉਹ ਰਿਸ਼ਤੇਦਾਰੀ ਚ ਗਿਆ ਵਾ। ਤੇ ਬਸ ਅਸੀਂ ਹਾਂ ਨਿਆਣੇ ਨਿਆਣੇ ਜੀ ਅੱਜ ਸਾਰੇ। ਚੱਲੇ ਵੀ ਜਵਾਨੋ।
ਕੁਛ ਵੀ ਇੱਕ ਵਾਰ ਸਿਆਣਾ ਬਣਨਾ।
ਹਾਂ, ਇੱਕ ਬਸ ਲਾਲੀ ਖੁਸ਼ਪ੍ਰੀਤ ਹੈ, ਸਹੀ ਗੱਲ ਆ।
ਲੈ ਪਾਣੀ ਦੀ ਬੋਤਲ ਲਿਆਓ ਓਏ, ਨਾ ਪਾਣੀ ਦੀ ਪੈਪ।
ਆ ਤਾਂ ਕਸਤਾ ਆਪਾਂ ਨੇ, ਜੇ ਕੋਈ ਲੱਗੀ ਇਹਦੇ ਚ ਕਮੀ ਪੇਸ਼ੀ ਪੂਰੀ ਭਰ ਦਿਓ ਫੁੱਲ ਇਹਨੂੰ।
ਹੋਰ ਪੈਪ ਚਲਾ, ਹਾਂ ਚਲਾ, ਭਰਨੀ ਆ ਜੀ।
ਸਪਰੇਅ ਕਰਨ ਵਾਸਤੇ ਤੁਰੇ ਤੇ ਪਿੰਡ ਨਵੇੜ ਕੇ ਮਿੱਠਾ ਦੇਖ ਰਿਹਾ ਨਹੀਂ ਹੁੰਦਾ, ਮਤਲਬ ਘਲਾੜੀ ਦੇਖ।
ਖਾਣਾ ਖਾਣ ਲੱਗੇ ਤੇ ਜਦੇ ਕਹਿੰਦੀ ਕਿ ਕਿਸੇ ਤੇ ਪਾਇਆ
ਹੂੰ ਇਹਦਾ ਖੋਲਣ ਲੱਗਾ। ਉਹ ਵਿੱਕੀ ਕਿੱਥੇ ਆ?
ਕੀ ਆਇਆ ਵਿੱਚ ਆ ਜਾ।
ਉਹ ਵਿੱਕੀ ਇੱਧਰ ਆ। ਬਲਾਸ ਪਿੰਡ ਦੀ ਤਿਆਰੀ ਹੈ, ਮੈਂ ਦੋ ਤਿੰਨ ਕਿੱਲੇ ਕੱਢਣੇ ਬਸ, ਤਾਂ ਨੇੜੇ ਕੰਮ ਘੁੰਮਣ ਵਾਲਾ ਅੱਜ। ਯਾਰ ਹਵਾ ਕਾਤੇ ਇੰਨੀ ਬੈਰੀ ਬਣੀ ਐ?
ਆਏ ਬਣੇ ਕੱਲ ਵੀ ਬੈਰੀ ਬਣੀ ਵੀ ਸੀ।
ਉਹ ਚਲ ਖੇਲਣ ਜਾਣਾ,
ਮਿਆਣਾ ਹਲੇ ਤੂੰ
ਨਿਆਣਾ
ਉਹ ਵਾਲੀਬਾਲ ਖੇਲਣ ਜਾਣਾ ਹੈ, ਖੇਲਣ ਹੀ ਜਾਣਾ ਰੋਗੀ।
ਇਹ ਨਿਆਣਾ ਹੈ। ਉਹ ਕੀ ਕਹਿੰਦਾ ਤੈਨੂੰ?
ਚੱਲ ਲਾਲੀ ਆ ਜਾ ਫੇਰ ਥੱਲੇ ਬਾਈ। ਆਹ ਕਿੱਲਿਆਂ ਦੇ ਉੱਤੇ ਨਾ ਮਤਲਬ ਪਹਿਲਾਂ ਅਸੀਂ ਸਪਰੇਅ ਕਰਤੀ ਸੀ ਤੇ ਗੁੱਲੀ ਡੰਡਾ ਬਹੁਤ ਜ਼ਿਆਦਾ ਦੇਖੋ ਜੀ। ਮਤਲਬ ਹੁਣ ਅੱਜ ਜਿਨ੍ਹਾਂ 'ਚ ਜ਼ਿਆਦਾ ਬਸ ਉਹਨਾਂ 'ਚ ਰਿਪੀਟ ਕਰੀ ਹੈ ਛੇ ਸੱਤ ਕਿੱਲਿਆਂ 'ਚ। ਅੱਜ ਬੰਦੇ ਸਾਡੇ ਕੋਲ ਘੱਟ ਹੈ ਤੇ ਬਸ ਦੇਖੋ ਇੰਨਾ ਕੁ ਸਟਾਫ ਅੱਜ ਸਾਰਾ। ਚਾਚਾ ਉਹ ਖੁੰਝੇ ਆ ਜਾ, ਦੋ ਕਿੱਲੇ ਆ ਕੱਢ ਦੇਣੇ ਆਪਾਂ ਨੇ। ਛੇ ਸੌ ਪਾਣੀ ਲਿਆਂਦਾ, ਪੰਜ ਸੌ ਹੈ, ਪੰਜ ਸੌ ਹੈ ਬਾ ਫਿਰ ਦੋ ਕਿੱਲੇ ਨਿਕਲਣਗੇ, ਜ਼ੋਰ ਲਾ ਕੇ ਦੇਖੀ ਤੂੰ। ਜੇ ਗੰਨ ਲਾ ਲੈਂਦੇ ਉਰੇ ਆਪਾਂ ਫਿਰ ਵੱਧ ਨਿਕਲ ਜਾਂਦਾ। ਚਲੋ ਸਾਲਾ ਅਸਲ ਦੇ ਵਿੱਚ ਨਾ ਬੰਦਿਆਂ ਬਿਨਾਂ ਕੰਮ ਹੈ ਨਹੀਂ।
ਬੰਦਿਆਂ ਬਿਨਾਂ ਕਾਹਦਾ ਕੰਮ?
ਅੱਤਾ ਆ ਲੈ, ਉਹ ਜਿਵੇਂ ਬੱਸਾਂ ਦਾ ਨਹੀਂ ਮੂਹਰੇ ਤੇ ਸ਼ਟਰ ਖੋਲਦੇ ਹੁੰਦੇ, ਰੇਡੀਏਟਰ ਮੂਹਰੇ ਵਾਲਾ ਢੱਕਣ ਜਿਹਾ ਆਹ ਖੋਲਦਾ ਕੋਟ ਦਾ।
ਇੱਕ ਫੌਜੀ ਇੱਕ ਫੌਜੀ ਵੀ ਨਾ।
ਸਾਲਾ ਗੁੱਲੀ ਡੰਡਾ ਬਹੁਤ ਹੈ ਨਾ ਜਹਾਨਾ ਕਿਉਂਕਿ
ਉਹ ਤੇ ਜਮਾ ਤੂੜੀ ਪਈ ਆ ਸਾਰੀ ਖੇਲਣ ਦੇ। ਮੈਂ ਤਾਂ ਥੋੜਾ ਕਿੱਦਾਂ ਹੋਇਆ ਪਿਆ।
ਪਿਆ ਰਹਿਣ ਦੇ, ਪਿਆ ਰਹਿਣ ਦੇ, ਪੈਪ ਨੂੰ ਇੱਥੇ ਪਿਆ ਰਹਿਣ। ਚਾਚਾ ਫਾੜਨਾ ਛੱਡ ਦੀ, ਚਾਚਾ ਮਾਰਨਾ ਛੱਡ ਦੀ।
ਨਾ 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 ਮੈਂ
ਬਹੁਤ ਆ ਬਾਈ,
ਮੈਂ ਆਵਾਂ ਕਿ ਚੱਲੀ ਜਾਊਂਗਾ?
ਕਿਉਂਕਿ ਇਹਨੇ ਤਾਂ ਸਿਲਕੋਰ ਵੀ ਪੈ ਗਈ ਹਨਾ।
ਆ ਜਾ ਆ ਜਾ
ਆ ਦੇਖ, ਆ ਸਾਲਾ ਐ ਤਾਂ
ਫੇਰ ਤੀ ਸਪਰੇਅ ਚੱਲ, ਦੂਈ ਸਪਰੇਅ ਚੱਲ ਗਈ ਸੱਚ।
ਐ ਤਾਂ ਅਸਰ ਹੋਇਆ ਵਾ ਇਹਦੇ ਪਰ, ਐ ਤਾਂ ਗਰਦਨਾਂ ਜੀ ਖਤਮ ਹੁੰਦਾ ਫਿਰ।
ਗੁੰਮ ਜਾ ਤਾਂ ਕਰਿਆ ਵਾ, ਪਰ ਇਹ ਖਾਂਦਾ ਨਾ ਥੋੜਾ। ਬਸ ਕੋਈ ਨਾ, ਤੂੰ ਇੱਥੇ ਵਿੱਕੀ ਵਾਲੀ ਜਗ੍ਹਾ ਆ ਜਾਂਦੇ ਥੋੜਾ ਟਾਈਮ।
ਇੱਧਰ ਆ ਜਾ ਯਾਰ, ਉਹ ਮੈਂ ਥੱਪੀ ਜਾਂਦਾ ਪੈਰ।
ਚੱਲ ਤੂੰ ਟਰੈਕਟਰ ਕੋਲ ਚਲੇ ਜਾ ਫਿਰ। ਮੈਂ ਪਿਆ ਰਹਿਣ ਦੇ ਉਰੇ ਹਲੇ, ਪਿਆ ਰਹਿਣ ਦੇ, ਪਿਆ ਰਹਿਣ ਦੇ। ਬਸ ਆਹ ਆਪਾਂ ਨੇ ਅੱਧਾ ਕੇ ਕੱਢਣਾ ਹੈ, ਠੀਕ ਹੈ। ਇਹ ਤਾਂ ਅੱਧੇ ਤੇ ਗਿਆ ਵਾ, ਪਰਾਂ ਨਹੀਂ ਕਰਨਾ। ਕਿੰਨਾ ਸੌ ਲੀਟਰ ਹੈਗਾ ਪਾਣੀ ਮੈਨੂੰ ਲੱਗਦਾ ਨਾ ਜਮੇ ਲਵਈ ਹੈ ਹਨਾ।
ਠੀਕ ਹੈ ਜੋ
ਹਾਂ
ਚੱਲ ਹੋਇਆ ਵਿੱਕੀ ਪਿੱਛੇ। ਹੂੰ ਉਹ ਪਾਣੀ ਹੈ ਨਾ, ਫਿਰ ਉਹ ਪਾਣੀ ਕਰਦਾ ਕੰਮ ਖਰਾਬ ਆ। ਚੱਲ ਭਾਈ ਲਾਤਾ ਆਪ ਕੰਮ ਨਵੇ ਫਤਿਹ ਕਰਤਾ।
ਚਲ ਜਿੰਨੀ ਛੋਟੀ ਸਾਈਕਲ।
ਹਾਂ ਲਓ ਜੀ ਮਿੱਤਰੋ, ਸਪਰੇਅ ਦਾ ਕੰਮ ਨਿਬੇੜਤਾ।
ਤੇ ਹੁਣ ਸਵੇਰ ਵਾਲੇ ਜਿਹੜੇ ਥੈਲੇ ਧੋਤੇ ਤੇ ਪਹਿਲਾਂ ਵੀਡੀਓ ਤੁਸੀਂ ਸਟਾਰਟਿੰਗ 'ਚ ਦੇਖੇ, ਤੇ ਹੁਣ ਜਾ ਕੇ ਕਰਾਂਗੇ ਥੈਲੇ ਥੁੱਲੇ ਇਕੱਠੇ। ਬਾਅਦ ਦੇਖ ਲਓ ਤੁਸੀਂ, ਇੰਨਾ ਕੁ ਸ਼ਡਿਊਲ ਹੁੰਦਾ ਸਾਡਾ ਬੀਜੀ ਸਾਰੇ ਦਿਨ ਦੇ ਵਿੱਚ। ਸੂਰਜ ਛਿਪਣ ਵੱਲ ਨੂੰ ਚੱਲ ਗਿਆ। ਦਿਨ ਛੋਟਾ ਲੱਗੀ ਜਾਂਦਾ ਲਾਲੀ, ਕੰਮ ਹੀ ਨਹੀਂ ਗੇਟ ਚ ਆਉਂਦੇ ਯਾਰ। ਚਲੋ ਬੈਠੋ ਫਿਰ। ਚਾਚਾ ਪੰਜਾਹ ਪੰਜਾਹ ਦੇ ਬੰਡਲ ਬਣੇ ਆ।
ਹਾਂ, ਪੰਜਾਹ ਹੈ ਸਣੇ ਉੱਪਰਲਾ।
ਅ ਉਣੰਜਾ ਵਿੱਚ ਪੈ ਗਏ।
ਹਾਂ।
ਓਕੇ, ਠੀਕ ਹੈ ਠੀਕ ਹੈ। ਇਹ ਤਾਂ ਆਪਾਂ ਨੇ ਛੋਟੀਆਂ ਪੱਲੀਆਂ ਹੀ ਬਣਾ ਲੈਣੀਆਂ ਮੇਰੇ ਹਿਸਾਬ ਨਾਲ, ਆਪਾਂ ਛੋਟੀਆਂ ਹੀ ਬਣਾ ਲਈਏ ਇਹਨਾਂ ਦੀਆਂ।
ਹਾਂ, ਛੋਟੀਆਂ ਬਣਾਉਣੀਆਂ।
ਅਗਲੇ ਹੁਣ ਨਾਲੇ ਤੂੜੀ ਤਾੜੀ ਢੋਣੀ ਨਾਲ ਤਾਂ ਆਪਣੇ ਤੂੜੀ 'ਚ ਕੰਮ ਆ ਜਾਣਗੀਆਂ ਇਹ। ਗਿਣਤੀ ਕਰ ਰਿਹਾ ਮੂੰਹ ਜ਼ਬਾਨੀ। ਪੰਪ ਖੜਾਤਾ ਲਿਆ ਕੇ ਅੰਦਰ, ਤੇ ਹੁਣ ਤੂੜੀ ਵਾਲੀਆਂ ਕਰਾਂਗੇ ਅੰਦਰ ਫਿਰ ਆਪਾਂ। ਆ ਤਾਂ ਹਵਾ ਨੇ ਵੱਟ ਕੱਢੇ ਪਏ ਆ ਹੁਣ ਤਾਂ, ਰੋਜ਼ ਫੁੱਲ ਹੁੰਦੀ ਹੈ। ਨਾ ਸਪਰੇਅ ਕਰੇ ਹੋਵੇ ਇਹੀ ਜਿਹੀ ਚ, ਨਾ ਰੇਹ ਪੈਂਦਾ ਇਹੀ ਜਿਹੀ ਚ।